ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਦੇ ਲਈ ਸਮਾਂ ਜਿਵੇਂ-ਜਿਵੇਂ ਘਟਦਾ ਜਾ ਰਿਹਾ ਹੈ, ਉਸ ਦੇ ਨਾਲ ਹੀ ਸਿਆਸੀ ਪਾਰਟੀਆਂ ਨੇ ਜ਼ੋਰ ਅਜਮਾਇਸ਼ ਸ਼ੁਰੂ ਕਰ ਦਿੱਤੀ ਹੈ। ਪਠਾਨਕੋਟ ਦੀਆਂ ਸੜਕਾਂ ਤੇ ਆਮ ਆਦਮੀ ਪਾਰਟੀ ਦਾ ਇਹ ਕਾਫਲਾ ਸ਼ਕਤੀ ਪ੍ਰਦਰਸ਼ਨ ਕਰ ਵਿਰੋਧੀਆਂ ਨੂੰ ਚੁਣੌਤੀ ਦੇ ਰਿਹਾ ਹੈ। ਵੱਡੀ ਗਿਣਤੀ ਵਿੱਚ ਪਾਰਟੀ ਕਾਰਕੁਨ ਸੜਕਾਂ ਦੇ ਉੱਤੇ ਨਿਤਰੇ ਤੇ ਇਸ ਸ਼ਕਤੀ ਪ੍ਰਦਰਸ਼ਨ ਦੀ ਅਗਵਾਈ ਦਿੱਲੀ ਤੋਂ ਪਾਰਟੀ ਦੇ ਵਿਧਾਇਕ ਸੁਰਿੰਦਰ ਸਿੰਘ ਨੇ ਕੀਤੀ। ਸ਼ਕਤੀ ਪ੍ਰਦਰਸ਼ਨ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਪਠਾਨਕੋਟ ਦੇ ਵਿੱਚ ਇੱਕ ਵੱਡੀ ਰੈਲੀ ਵੀ ਕੀਤੀ, ਜਿਸ ਦੌਰਾਨ ਕਰੀਬ ਪੰਜ ਸੌ ਲੋਕ ਪਾਰਟੀ ਦੇ ਵਿੱਚ ਸ਼ਾਮਲ ਹੋਏ।
वो एक ऐतिहासिक रैली है। आज से पहले हिंदुस्तान के इतिहास में पठानकोट के अंदर इस तरह की भारी रैली कभी नहीं हुई और आज अन्य पार्टियों से, कांग्रेस, बीजेपी से छोड़कर पाँच सौ कार्यकर्ता आम आदमी पार्टी को ज्वाइन कर रहे हैं और जहां जो प्रभावशाली लोग हैं वो काफी सारे लोग आम आदमी पार्टी की तरफ अपना नेतृत्व यहाँ संभालने को तैयार हैं। और आज भारी मात्रा में जिस प्रकार आम आदमी पार्टी को ज्वाइन किया गया है, शायद ही हिंदुस्तान के अंदर ऐसा हुआ हो।
ਉਧਰ ਚੰਡੀਗੜ੍ਹ ਦੇ ਵਿੱਚ ਵੀ ਪੰਜਾਬ ਬ੍ਰਾਹਮਣ ਸਭਾ ਨੇ ਆਮ ਆਦਮੀ ਪਾਰਟੀ ਦੀ ਹਮਾਇਤ ਕਰਨ ਦਾ ਐਲਾਨ ਕੀਤਾ ਹੈ। ਸਭਾ ਦੇ ਪ੍ਰਧਾਨ ਦੇਵੀ ਦਿਆਲ ਪਰਾਸ਼ਰ ਨੇ ਆਖਿਆ ਕਿ ਅਕਾਲੀ ਦਲ ਅਤੇ ਕਾਂਗਰਸ ਦੀਆਂ ਗਲਤ ਨੀਤੀਆਂ ਦੇ ਕਾਰਨ ਉਹਨਾਂ ਪਾਰਟੀ ਨੂੰ ਸਮਰਥਨ ਦੇਣ ਦਾ ਫੈਸਲਾ ਕੀਤਾ ਹੈ।
ਜਿਹੜੇ ਇੱਥੇ ਲੋਕ ਵਸਦੇ ਨੇ, ਪੰਜਾਬੀ ਵਸਦੇ ਨੇ, ਉਹਨਾਂ ਨੂੰ ਬੇਫਿਕਰ ਹੋ ਕੇ ਆਪਣੀ ਜ਼ਿੰਦਗੀ ਬਿਤਾਉਣ ਦਾ ਜਿਹੜਾ ਟਾਈਮ ਹੈ, ਅੱਜ ਨਹੀਂ ਹੈ। ਇਸ ਗੱਲ ਤੋਂ ਤੰਗੀ ਤੰਗੀ ਮਹਿਸੂਸ ਕਰ ਰਹੇ ਨੇ ਲੋਕ ਕਿ ਕਦੋਂ ਵੀਹ ਸੌ ਸਤਾਰਾਂ ਦੀ ਇਲੈਕਸ਼ਨ ਆਵੇ, ਅਸੀਂ ਜਿਹੜੀਆਂ ਕਰਪਟ ਪਾਰਟੀਆਂ ਨੂੰ ਬਦਲ ਕੇ ਇੱਕ ਚੰਗੇ ਬੰਦਿਆਂ ਦੀ ਸੋਚ ਵਾਲੀ ਸਰਕਾਰ ਲਿਆਈਏ, ਤਾਂ ਕਿ ਆਮ ਲੋਕਾਂ ਦਾ ਤੇ ਸਾਰੇ ਪੰਜਾਬ ਦੇ ਸੂਬੇ ਦਾ ਭਲਾ ਹੋ ਸਕੇ।